ਜ਼ਰੂਰ ਦਿਓ ਕਮੈਂਟਾਂ ਦੇ ਵਿੱਚ। ਸੋ ਜੁੜਿਓ ਜੀ ਕਰਾ। ਹੋ ਠੱਗੀਆਂ ਨਾ ਲੱਖ ਮਾਇਆ ਇਕੱਠੀ ਕਰ ਲੈ, ਹਿੱਕ ਉੱਤੇ ਧਰ ਕੇ ਲਿਜਾ ਹੁੰਦੀ ਨਾ। ਓ ਸਿਵਿਆਂ 'ਚ ਆਈ ਕਦੇ ਗੇੜਾ ਮਾਰ ਕੇ, ਸਾਰਿਆਂ ਦੀ ਇੱਕੋ ਜਿਹੀ ਸੁਭਾਅ ਹੁੰਦੀ ਆ। ਠੱਗੀਆਂ ਨਾ ਲੱਖ ਮਾਇਆ ਇਕੱਠੀ ਕਰ ਲੈ, ਹਿੱਕ ਉੱਤੇ ਧਰ ਕੇ ਲਿਜਾ ਹੁੰਦੀ ਨਾ। ਸਿਵਿਆਂ 'ਚ ਆਈ ਕਦੇ ਗੇੜਾ ਮਾਰ ਕੇ, ਸਾਰਿਆਂ ਦੀ ਇੱਕੋ ਜਿਹੀ ਸੁਭਾਅ ਹੁੰਦੀ ਆ। ਓਏ ਮਾਰੀ ਦੇ ਨੀ ਧੱਕੇ ਗਊ ਤੇ ਗਰੀਬ ਨੂੰ, ਮਾਰੀ ਦੇ ਨੀ ਧੱਕੇ ਗਊ ਤੇ ਗਰੀਬ ਨੂੰ। ਗੌਰ ਨਾਲ ਸੁਣੀਏ ਨਾ ਗੱਲਾਂ ਕਈਆਂ ਦੇ। ਓਏ ਆਥਣੇ ਜੇ ਰੋਟੀ ਤਾਂ ਹਰੇਕ ਖਾਂਦਾ ਏ, ਦੰਦੀ ਤਾਂ ਨੀ ਕੋਈ ਵੱਢਦਾ ਰੁਪਈਆਂ ਤੇ। ਆਥਣੇ ਜੇ ਰੋਟੀ ਤਾਂ ਹਰੇਕ ਖਾਂਦਾ ਏ, ਦੰਦੀ ਤਾਂ ਨੀ ਕੋਈ ਵੱਢਦਾ ਰੁਪਈਆਂ ਤੇ। ਓ ਦੰਦੀ ਥੋੜਾ ਕੋਈ ਵੱਢ।